ਲਓ ਵੀ ਸ਼ੀਲੇ ਦਾ ਪੈ ਗਿਆ ਨਿੰਬੂਆਂ ਦਾ ਰੌਲਾ, ਪੈ ਭਾਈਆਂ ਤਿੰਨ।
2 ਨੰਬਰ ਦੀ ਛੱਡ ਕੇ।
2 ਨੰਬਰ ਦੀ ਛੱਡ ਲਾਇਆ ਕਿ ਲਾਲ ਰੰਗ ਹੈਗਾ?
2 ਨੰਬਰ ਦੀ ਛੱਡ ਕੇ।
ਕੱਟ ਦੇਣਾ ਮੈਂ ਅੱਜ ਕਾਲੀਆ, ਦੇਖੀ ਜਾਈਂ ਤੂੰ।
ਫਗਵਾੜੇ ਆਣ ਕੇ ਪੀਆ ਕਰੋ ਪੁਲ ਥੱਲਿਓਂ।
ਸ਼ੀਲੇ ਕੀ ਚੱਕਰ? ਸਾਲਾ ਤੂੰ ਹੀ ਨਾ ਉੱਡਣ ਲੱਗ ਪਈਂ। ਜਿਹੜਾ ਕੱਲ੍ਹ ਗੁੜ ਬਣਾਇਆ ਸੀ ਨਾ ਆਪਾਂ, ਉਹ ਇਸ ਤਰੀਕੇ ਨਾਲ ਡੇਲੀ ਸਵੇਰ ਨੂੰ, ਸਵੇਰੇ ਸ਼ਾਮ ਇਦਾਂ ਮੈਂ ਨਾਲ ਲੜ ਕੇ ਆਇਆ ਈ ਆਹ ਨਿੰਬੂਆਂ ਕਰਕੇ। ਤੇ ਲਏ ਫੇਰ ਤੇਤੋਂ ਉਸੇ ਰੇਟ ਨੂੰ ਮਾਰ ਲਈ। ਕੁਝ ਆਈਆਂ ਦੀ ਨਿੱਕਿਆ ਦੀ, ਪਤਾ ਨਹੀਂ ਇਹ ਕੰਮ ਹੋਣੇ ਕਿ ਨਹੀਂ ਸਾਲਿਆ, ਦੀਵੇ ਜਿਹੇ ਲੈ ਲਏ। ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ। ਤੇ ਲੋ ਬਾਬਿਓ, ਅੱਜ ਦੀ ਵੀਡੀਓ ਕਰਦੇ ਆਂ ਸਟਾਰਟ। ਤੇ ਆਹ ਸੈਲਡ ਜਿਹਾ ਆਪਾਂ ਘਰੇ ਲਾਇਆ ਸੀ ਸਲਾਦ, ਤੇ ਉਹ ਘਰ ਦੇ ਖਾਂਦੇ ਖੁੰਦੇ ਨਹੀਂ ਗੇ, ਇਸ ਕਰਕੇ ਆਪਾਂ ਤੋੜ ਕੇ ਇਹਨਾਂ ਦੇ ਪੱਤੇ ਚਿੜੀਆਂ ਨੂੰ ਉੱਪਰ ਪਾ ਦੇਣੇ, ਜਿਹੜੀਆਂ ਛੋਟੀਆਂ ਚਿੜੀਆਂ ਨਹੀਂ, ਉਹ ਖਾ ਖੂ ਜਾਂਦੀਆਂ। ਤੇ ਆਇਓ ਬਾਬੇ, ਲਿਜਾ ਕੇ ਮਿਲਦੇ ਆਂ ਕੋਠੇ ਦੇ ਉੱਤੇ। ਨਾ ਨਾ, ਖੜ੍ਹੀ ਕਰ ਦੇ, ਖੜ੍ਹੀ ਕਰ ਦੇ, ਥੱਲੇ ਬਹਿ ਜਾਣੇ ਬੱਚੇ। ਲਓ ਜੀ ਬਾਬਿਓ, ਬੱਚੇ ਛੱਡਤੇ ਆ ਤੇ ਹਸ਼ ਕਾਲੀਆ ਵੀ ਉਡਾ ਤਾ ਇਹਨੇ ਅੱਜ। ਤੇ ਮੈਂ ਮਨ੍ਹਾ ਕਰੀ ਜਾਂਦਾ ਵੀ ਨਹੀਂ ਉਡਾਉਣਾ ਇਹਨੂੰ, ਫੇਰ ਉਡਾ ਤਾ ਇਹਨੇ। ਆਹ ਖੜ੍ਹ ਗਏ ਸਾਰੇ ਬੱਚੇ, ਉਡਾ ਤੇ ਨਿੱਕੇ ਨਿੱਕੇ ਬੱਚੇ। ਸ਼ੀਲੇ, ਉਹ ਚਿੱਟਾ ਜਿਹਾ ਕਿਹੜਾ ਉੱਤੇ? ਅੱਛਾ, ਮੈਂ ਖਰੇ ਰੰਗ ਸਾਰਿਆਂ ਦੇ ਨਹੀਂ ਲਾਇਆ ਤੂੰ। ਲਓ ਬਾਬੇ, ਜਿਹੜੀ ਕੱਲ੍ਹ ਗੁੜ ਦੀ ਵੀਡੀਓ ਆਪਾਂ ਪਾਈ ਸੀਗੀ ਤੇ ਤੁਹਾਨੂੰ ਬਹੁਤ ਵਧੀਆ ਲੱਗਾ ਹੋਊਗਾ। ਤੇ ਕਿਉਂਕਿ ਇਹ ਗੁੜ ਜਿਹੜਾ ਸ਼ੀਲਾ, ਨੋਰਮਲ ਗੁੜ ਆਪਾਂ ਸ਼ੀਲਾ ਬਣਾਉਂਦਾ ਹੁੰਦਾ ਸੀ, ਇਹ ਉਹ ਵਾਲਾ ਗੁੜ ਤੁਹਾਨੂੰ ਦੱਸਿਆ ਆਪਾਂ। ਤੇ ਜਿਹੜਾ ਗੁੜ ਮੈਂ ਬਣਾਉਂਦਾ, ਤੁਸੀਂ ਉਹ ਵੀ ਕਹਿੰਦੇ ਆ, ਪਰ ਉਹ ਵੀਰੇ ਥੋੜ੍ਹਾ ਜਿਹਾ ਮਹਿੰਗਾ ਬਣਦਾ ਹਨਾ। ਤੇ ਮੈਂ ਤੁਹਾਡੇ ਪੈਸੇ ਨਹੀਂ ਖਰਾਬ ਕਰਨਾ ਚਾਹੁੰਦਾ ਵੀ ਬਿਨਾਂ ਗੱਲ ਤੋਂ ਐਵੇਂ ਸਮਾਨ ਪਵਾਈ ਜਾਵਾਂ ਤੇ ਪੈਸੇ ਖਰਾਬ ਕਰ ਦੇਵਾਂ ਹਨਾ। ਤੇ ਜਿਹੜੇ ਤੇ ਚਲੋ ਸੀਨੀਅਰ ਪਲੇਅਰ ਆ, ਉਹਨਾਂ ਨੂੰ ਤਾਂ ਪਤਾ ਹੋਊਗਾ ਹਨਾ ਵੀ ਇਸ ਚੀਜ਼ ਦਾ ਵੀ ਸਸਤਾ ਵੀ ਗੁੜ ਬਣਦਾ ਤੇ ਮਹਿੰਗਾ ਵੀ ਬਣਦਾ ਹਨਾ। ਤੇ ਫਿਲਹਾਲ ਤੁਸੀਂ ਇਹਦੇ ਨਾਲ ਹੀ ਕੰਮ ਸਾਰੋ, ਹੌਲੀ ਹੌਲੀ ਉਹ ਵੀ ਦੱਸ ਦਿਆਂਗੇ ਆਪਾਂ ਹਨਾ। ਤੇ ਜਿਨ੍ਹਾਂ ਜਿਨ੍ਹਾਂ ਭਰਾਵਾਂ ਦੇ ਕਮੈਂਟ ਆਣਗੇ, ਹਾਂ ਵੀ ਆਪਾਂ ਆਹ ਵਰਤਿਆ ਆ ਤੇ ਇਹਨਾਂ ਦਾ ਸਾਨੂੰ ਰਿਜ਼ਲਟ ਮਿਲਿਆ, ਸਾਨੂੰ ਪਤਾ ਵੀ ਲੱਗੇ ਨਾ ਵੀ ਜਿਹੜੇ ਵੀਰ ਆਪਾਂ ਨੂੰ ਕਹਿੰਦੇ ਆ ਗੁੜ ਬਾਰੇ ਵੀ ਉਹ ਮਿਹਨਤ ਵੀ ਕਰਦੇ ਆ ਹਨਾ। ਪੈ ਗਿਆ ਬੱਚਾ ਉਹ ਸ਼ੀਲੇ ਥੱਲੇ। ਤੇ ਮਿਹਨਤ ਕਰਦੇ, ਐਵੇਂ ਮੈਂ ਪੈਸੇ ਲਵਾਈ ਜਾਵਾਂ, ਮਿਹਨਤ ਤੁਸੀਂ ਨਾ ਕਰੋ, ਪੈਸੇ ਵੀ ਤੁਹਾਡੇ ਖਰਾਬ ਹੋ ਜਾਣੇ ਹਨਾ, ਇਸ ਕਰਕੇ। ਲਓ ਵੀ ਕਾਲੀਆ ਵੀ ਛਤਰੀ ਤੇ, ਤੇ ਦੂਜਾ ਵੀ ਛਤਰੀ ਤੇ ਆ ਗਿਆ। ਆਹ ਜਿਹੜਾ ਬੱਚਾ ਰੁਲ ਕੇ ਆਇਆ ਸੀ ਉਹ ਆ। ਆਹ ਰਿੱਕੀ ਦਾ ਬਾਬੇ ਉਹ ਲੈ ਗਈ Kabutar ਚੱਕ ਕੇ। ਉਹ ਬਹਿੰਦੀ ਸਾਹਮਣੇ ਬਹਿਰੀ, ਤੇ ਉਹਦੇ Kabutar ਉਡਾਏ ਪਤੰਦਰ ਨੇ ਬੜੇ ਸੀ ਹਨਾ, ਤੇ ਉਹ ਲੈ ਗਈ ਚੱਕ ਕੇ। ਆਪਣਿਆਂ ਨੂੰ ਵੀ ਪਈ ਆ। ਕਿੰਨੇ Kabutar ਉੜਦੇ ਹਜੇ ਹੋਰ ਵੀ ਆ, ਉੱਥੇ ਸਿੱਟ ਸੁੱਟ ਗਈ ਕਿੰਨੇ ਹੀ। ਤੇ ਆਹ ਚੈੱਕ ਕਰੋ ਯਾਰ, ਤੇ ਆਪਣੇ ਵੀ ਲੈ ਚੱਲੀ ਸੀ ਹਨਾ, ਬਚਾਅ ਹੋ ਗਿਆ, ਪਟਾਕੇ ਪਟੂਕੇ ਚਲਾਏ ਤੇ ਡਰ ਕੇ ਉਧਰ ਨੂੰ ਚਲ ਗਈ। ਫਿਰ ਉਹ ਦੇਖੋ ਕਿਤੇ ਦੀਂਹਦਾ ਹੋਣਾ ਨਾ, ਆਹ ਦੇਖੋ ਇਧਰੋਂ ਸਿੱਧੀ ਆਈ, ਉੱਥੋਂ ਚੱਕਿਆ ਤੇ ਗਈ ਗਾਇਬ। ਆਪਣੇ ਬਚਾ ਗਈ, ਡਿੱਗੇ ਤਾਂ ਨਹੀਂ। ਜਿਹੜਾ ਕੱਲ੍ਹ ਗੁੜ ਬਣਾਇਆ ਸੀ ਨਾ ਆਪਾਂ, ਉਹ ਇਸ ਤਰੀਕੇ ਨਾਲ ਡੇਲੀ ਸਵੇਰ ਨੂੰ, ਸਵੇਰੇ ਸ਼ਾਮ ਇਦਾਂ ਮਿਕਸ ਕਰਨਾ। ਆਹ ਦੇਖੋ, ਧੁੱਪੇ ਰੱਖ ਕੇ 2 ਤੋਂ 3 ਦਿਨ, ਫਿਰ ਸਾਰੀਆਂ ਚੀਜ਼ਾਂ ਇਹਦੇ ਵਿੱਚ ਰਲ ਜੂਗੀਆਂ। ਦੇਖੋ, ਤੇ ਇਹ ਵਾਲਾ ਗੁੜ ਬਹੁਤ ਵਧੀਆ ਚੀਜ਼ ਆ ਬਾਬਿਓ, ਠੀਕ ਹੈ। ਭਸਮਾਂ ਵਾਲਾ ਗੁੜ ਤੁਸੀਂ ਕਿੰਨੇ ਦੱਸ ਦਿਓ, ਮੈਂ ਦੱਸ ਦੂੰਗਾ ਉਹ ਵੀ, ਉਹਦਾ ਵੀ ਕੋਈ ਰੌਲਾ ਨਹੀਂ ਹੈਗਾ, ਉਹ ਵੀ ਦੱਸ ਦਿਆਂਗੇ, ਉਹ ਵੀ ਸੱਪ ਕੱਢ ਦਿਆਂਗੇ। ਪਰ ਜਿਹੜੀ ਆ ਇੰਨੇ ਹੀ ਖੋਲ ਦੇਣਾ ਤੁਹਾਡਾ Kabutar, ਇਹ ਉੱਡ ਕੇ ਆਏ ਨੂੰ ਵੀ ਤੁਸੀਂ ਲਾ ਸਕਦੇ ਆ। ਤੇ 3-4 ਦਿਨ ਲਾਓ ਉੱਡ ਕੇ ਆਉਂਦੇ ਨੂੰ, ਹਨਾ, ਜੇ Kabutar ਜ਼ੋਰ ਮੰਨਦਾ ਉਹਦੇ ਲਈ ਵੀ ਵਧੀਆ ਆ। ਤੇ Kabutar ਨੂੰ ਉੱਦਾਂ ਵੀ ਦੇ ਕੇ ਧੁੱਪੇ ਪਾਓ ਤੇ Kabutar ਖੁੱਲ੍ਹ ਕੇ ਉਡਾਰ ਵੀ ਆਪਣੀ ਵਧਾਊਗਾ, ਕਿ ਨਹੀਂ ਸ਼ੀਲੇ?
ਸਹੀ ਗੱਲ ਆ। ਦੇਖ ਲਓ ਗੁੜ।
ਹਾਂ ਦੇ ਐ ਚੰਗੀ ਤਰ੍ਹਾਂ ਮਿਕਸ ਕੀਤਾ ਹੋਇਆ ਗੁੜ, ਸਹੀ ਆ। ਤੇ ਜਿਹੜਾ ਮੈਂ ਬਣਾਉਂਦਾ ਹੁੰਦਾ ਭਸਮਾ ਭੁਸਮਾ ਪਾ ਕੇ, ਉਹ ਵੀ ਤੁਹਾਨੂੰ ਦੱਸ ਦੂੰਗਾ, ਥੋੜ੍ਹਾ ਟਾਈਮ ਹੀ ਆ, ਉਹ ਵੀ ਦੱਸ ਦਿਆਂਗੇ, ਕੋਈ ਚੱਕਰ ਨਹੀਂ। ਇਹ ਆਪਾਂ ਨੋਰਮਲ ਬਣਾਉਂਦਾ ਹੁੰਦਾ, ਸ਼ੀਲਾ ਵੀ ਇਹੀ ਵਰਤਦਾ ਰਿਹਾ। ਸ਼ੀਲੇ ਦਾ ਰਿਜ਼ਲਟ ਕਿੱਦਾਂ ਦੱਸ?
ਨਾ ਵਧੀਆ ਬਾਜ਼ੀਆਂ ਜਿੱਤਦੇ ਆਪਾਂ ਇਹ ਗੁੜ ਲਾ ਕੇ।
ਹਨਾ, ਆਹ ਹੀ ਗੁੜ ਲਾਉਂਦੇ ਹੁੰਦੇ ਸੀ ਆਪਾਂ।
ਵਧੀਆ ਬਾਜ਼ੀਆਂ ਜਿੱਤਦੇ ਆ।
ਹਾਂ, ਕੋਈ ਇਹ 'ਚ ਚੇਂਜ ਨਹੀਂ ਕੀਤਾ ਆਪਾਂ ਕੁਛ ਵੀ, ਜੋ ਹੈਗਾ ਸਾਰਾ ਸੇਮ ਇੱਦਾਂ ਹੀ ਲਾਉਂਦਾ ਹੁੰਦਾ ਸੀ ਇਹ, ਉੱਦਾਂ ਹੀ ਤੁਹਾਨੂੰ ਦੱਸਿਆ ਆ। ਬਾਕੀ ਜੇ ਤੁਸੀਂ ਮੇਰੇ ਵਾਲਾ ਵੀ ਕਹਿੰਦੇ, ਮੈਂ ਤੁਹਾਨੂੰ ਉਹ ਵੀ ਗੁੜ ਦੱਸ ਦੂੰਗਾ, ਹਨਾ, ਥੋੜ੍ਹੀ ਦੇਰ ਬਾਅਦ ਦੱਸੂੰਗਾ, ਪਰ 2-4 ਵੀਡੀਓ ਆ ਲੈਣ ਦਿਓ, ਫਿਰ ਪੰਜਵੀਂ ਛੇਵੀਂ ਵੀਡੀਓ 'ਚ ਉਹ ਵੀ ਪਾ ਦਾਂਗੇ ਆਪਾਂ। ਆ ਕੱਲ੍ਹ ਦਾ ਬਣਾਇਆ ਗੁੜ ਤੇ ਉਹਨਾਂ ਮੈਨੂੰ ਲੱਗਦਾ ਇਹ ਕਬੂਤਰਾਂ ਨੂੰ ਨਹੀਂ ਲਾਇਆ ਸੀ, ਤੇ ਉਦੋਂ ਬਾਅਦ ਤਾਂ ਆਪ ਖਾ ਗਿਆ ਸਵਾਦ ਸਵਾਦ ਦੇ ਚੱਕਰਾਂ 'ਚ। ਸ਼ੀਲੇ ਕੀ ਚੱਕਰ ਸਾਲਾ, ਤੂੰ ਹੀ ਨਾ ਉੱਡਣ ਲੱਗ ਪਈ ਹੈ।
ਵਧੀਆ ਚੀਜ਼ ਬਣੀ ਆ।
ਸਵਾਦ ਬਣਿਆ ਮਾਂ, ਜਦੋਂ ਘੋਲਣ ਲੱਗਦਾ ਗੋਲੀ ਵੱਟਦਾ ਮੂੰਹ 'ਚ ਜਦੋਂ।
ਮੈਂ ਕਿਹਾ ਆਪਾਂ ਤਾਂ ਆਹ ਚੀਜ਼ਾਂ ਖਾਂਦੇ ਸੀਗੇ, ਪਰ ਸਾਰੀਆਂ ਦੁਕਾਨ ਤੇ ਦੇਖੋ ਜਾ ਕੇ ਕਿੱਦਾਂ ਰਸ਼ ਪੈਂਦਾ ਆ।
ਸਹੀ ਗੱਲ ਆ।
ਆਪਾਂ ਤਾਂ ਇਹ ਚੀਜ਼ਾਂ ਨੂੰ ਮੰਨਦੇ ਨਹੀਂ ਕਈ ਬੰਦੇ, ਪਰ ਵਧੀਆ ਚੀਜ਼ਾਂ, ਦੇਸੀ ਚੀਜ਼ਾਂ ਜਿਹੜੀਆਂ ਆ।
ਹਾਂ, ਜੜੀਆਂ ਬੂਟੀਆਂ ਯਾਰ ਬਹੁਤ ਘੈਂਟ ਚੀਜ਼ਾਂ ਆ, ਆਯੁਰਵੈਦਿਕ ਜੋ ਮਰਜ਼ੀ ਵਰਤੋ, ਬਾਬੇ ਰਾਮਦੇਵ ਵਾਲਾ ਨਾ ਵਰਤਿਓ ਬਸ।
ਹਾਂ ਜਿਹੜੀ ਬਸ ਬਸ ਬਸ।
ਉਹ ਜੇ ਪਤੰਜਲੀ ਅਸੀਂ ਕੁਛ ਨਹੀਂ ਕਹਿ ਸਕਦੇ, ਆਪ ਖੁਦ ਲਿਆ ਕਰੋ ਜੜੀਆਂ ਬੂਟੀਆਂ ਤੇ ਆਪ ਕੁੱਟ ਕੇ ਖਾਇਆ ਕਰੋ।
ਸਹੀ ਗੱਲ ਆ।
ਲਓ ਵੀ ਬੱਚੇ ਸਾਰੇ ਹੀ ਡਾਲਦੇ ਨੇ ਫੇਰ ਪਤੰਦਰ ਨੇ, ਹਵਾ ਚੱਲਦੀ ਆ। ਉਹ ਕਾਲੀਆ ਦਾ ਡਾਲ ਤੂੰ ਭੈਣ ਕੱਟ ਦੇਣਾ ਮੈਂ ਅੱਜ ਕਾਲੀਆ, ਦੇਖੀ ਜਾਈ ਤੂੰ, ਅੱਜ ਕਾਲੀਆ ਕੱਟ ਦੇਣਾ, ਇਹ ਹਟਦਾ ਨਹੀਂ ਡਾਉਣਾ ਉਹਨੂੰ। ਅਜੇ ਹੁਣ ਹੁਣ ਵੈਰੀ ਪੈ ਕੇ ਗਈ ਆ ਹੁਣੇ ਹੁਣੇ। ਹਵਾ ਬਹੁਤ ਆ ਬਾਬੇ, ਉਹ ਅੱਜ ਥੋੜਾ ਜਿਹਾ ਮੈਨੂੰ ਲੱਗਦਾ ਵੀ ਚੱਕਰ ਪਊਗਾ ਹਵਾ ਦਾ। ਤੇ ਮਾਈਕ ਲਿਆਉਣਾ ਮੈਂ, ਮਾਈਕ ਲਾ ਕੇ ਵੀਡੀਓ ਬਣਾਉਂਦੇ ਆ ਅੱਜ, ਅੱਜ ਇਦਾਂ ਨਹੀਂ ਬਣਨੀ।
ਬਣਾ ਵੀਡੀਓ ਜੀ ਵਧੀਆ।
ਦੇਖ ਰੰਗ ਲਾਏ ਸ਼ੀਲੇ ਨੇ ਵੀ, ਇੰਨੀ ਹਵਾ ਚੱਲਦੀ ਆ, ਦੇ ਲੋ ਪੱਖਾ ਬੰਦ ਆ ਤੇ ਸਪੀਡ ਚੈੱਕ ਕਰੋ ਪੱਖੇ ਦੀ, ਹਵਾ ਹੀ ਆ ਇਹ ਚੱਲਣ ਦੀ ਸੁਦੀ। ਲੋ ਵੀ ਸ਼ੀਲਾ, ਸ਼ੀਲੇ ਕਿੱਦਾਂ ਫੇ,
ਵਧੀਆ ਵਧੀਆ, ਠੀਕ ਆ।
ਕੀ ਬਣਾਈ ਜਾਂਦਾ?
ਮਾਂ ਦੇਖ ਲੈ, ਬਦਾਮ ਛਿੱਲਣ ਦੇ ਆ,
ਛਿੱਲੀ ਜਾਂਦੇ ਬਦਾਮ ਬਾਬਿਓ, ਲੱਗੇ ਆ ਪਾਉਣ ਹੁਣ। ਅੱਜ Kabutar ਕੱਢੇ ਹੀ ਨਹੀਂ, ਬੱਚੇ ਬੁੱਚੇ ਛੱਡੇ ਸੀ ਸਿਰਫ। ਤੇ ਹੋਰ ਸ਼ੀਲੇ ਕਿੱਦਾਂ ਫਿਰ, 10 ਨੂੰ ਹੋਊ ਬਾਜੀ?
ਬਾਕੀਆਂ ਰੈਸਟ ਦਵਾਤੀ ਆ। ਹੋਰ ਹੋਰ 10 ਨੂੰ ਕਹਿੰਦੇ ਮੌਸਮ ਹਨੇਰਖਾਨਾ ਦੱਸਿਆ ਆ, ਦੇਖੋ ਹਨੇਰਖਾਨਾ ਆਉਂਦਾ ਕਿ ਨਹੀਂ ਆਉਂਦਾ।
ਇਹ ਤਾਂ ਹੈ, ਉੱਚੀ ਬੋਲ ਥੋੜਾ ਜਿਹਾ।
ਪਤਾ ਨਹੀਂ ਹਨੇਰਖਾਨਾ ਹੈਗਾ ਕਿ ਨਹੀਂ ਹੈਗਾ 10 ਤਰੀਕ ਦਾ ਬਾਜੀ।
ਆਹ ਕਹਿੰਦੇ ਹੈਗੇ ਆ ਨਾ।
ਦੇਖਦੇ ਹਾਂ ਹੁਣ ਕਿੱਦਾਂ ਹੁੰਦੀ ਆ।
ਤੇ ਇੱਕ ਬਾਬੇ ਕਮੈਂਟ ਕਰਕੇ ਦੱਸਿਆ ਕਰੋ ਆਵਾਜ਼ ਸਾਡੀ ਸਹੀ ਆਉਂਦੀ ਆ ਨਾ, ਆਵਾਜ਼ ਘੱਟ ਤਾਂ ਨਹੀਂ ਆਉਂਦੀ? ਜੇ ਆਵਾਜ਼ ਘੱਟ ਆਉਂਦੀ ਆ ਫਿਰ ਮਾਈਕ ਲਾਣਾ ਸ਼ੁਰੂ ਕਰ ਦਿੰਨੇ ਆ ਅਸੀਂ। ਮਾਈਕ ਹੈਗਾ ਆਪਣੇ ਕੋਲ ਹੈਂ?
ਸਹੀ ਗੱਲ ਆ। ਹਵਾ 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 ਚੱਲਦੀ ਆ, ਇਸ ਕਰਕੇ ਆਵਾਜ਼ ਇੱਧਰ ਉੱਧਰ ਵੀ ਚੱਲ ਜਾਂਦੀ ਆ।
ਆਹੋ ਹਵਾ ਚੱਲਦੀ ਨਾ ਅੱਜ, ਅੱਜ ਤਾਂ ਬਾਹਲੀ ਹਵਾ ਚੱਲਣ ਡਈ ਆ। ਹੁਣ ਦਿਨ ਵੀ ਇੱਦਾਂ ਦੇ ਹੀ ਰਹਿਣੇ ਆ।
ਬਸ ਬਸ ਬਸ।
ਅਸੀਂ ਤਾਂ ਬਾਜੀ ਡੀਕੇ ਤੇ ਬਾਜੀਆਂ ਡਿੱਕਣ ਦੇ ਆ ਮੂਹਰੇ, ਹੁਣ ਆਵੇ ਫਟਾਫਟ ਬਾਜੀਆਂ ਛੱਡੀਏ।
ਸਹੀ ਗੱਲ ਆ, Kabutar ਸਾਡੇ ਰੈਡੀ ਪਏ ਆ ਤੇ ਮੇਰੇ ਹਿਸਾਬ ਨਾਲ ਪਾਈਆ ਪਾਈਆ ਅੱਧਾ ਅੱਧਾ ਕਿਲੋ ਬਦਾਮ ਖਾ ਕੇ Kabutar ਬੈਠੇ ਆ ਵੀ ਹੁਣ ਛੱਡੋ ਸਾਨੂੰ ਕਿ ਨਹੀਂ।
ਹਾਂ, ਸਹੀ ਗੱਲ ਆ।
ਆਹ ਲਓ ਗਰੀਆਂ ਇਹਨਾਂ ਨੂੰ ਵੀ ਝੋਟਿਆਂ ਨੂੰ ਪਾਈਏ। ਇਹਨਾਂ ਚੋਂ ਵਿਚਾਰਿਆਂ ਚੋਂ ਇੱਕ ਚੱਕ ਲਿਆ, ਫਿਰ ਉਹਨੂੰ ਰਹਿਣ ਦੀ ਗਰੀਆਂ ਪਾਉਣ ਨੂੰ, ਪਾਉਣੀਆਂ ਉਹਨੂੰ
ਨਹੀਂ ਨਹੀਂ, ਪਾ ਦੇਣਾ ਪਾਉਣੀ, ਛੱਡਣਾ ਲੰਡਾ ਹੀ ਛੱਡੀ ਜਾਣਾ ਉਹ।
ਲੰਡਾ ਹੀ ਛੱਡ ਦੇਣਾ
ਲੰਡਾ ਲੰਡਾ ਹੀ ਛੱਡਣਾ। ਉੱਤੇ ਅੱਖ ਪੂਰੀ, ਪਹਿਲਾਂ ਅੱਖ ਉੱਤੇ ਆ, ਅੱਖ ਰੱਤੇ ਤੇ ਅੱਖ ਆ, ਬਹੁਤ ਚੰਗਾ Kabutar ਆ।
ਹੈ। ਪਹਿਲਾਂ ਰੱਤੇ ਤੇ ਅੱਖ ਸੀ ਸਭ ਤੋਂ ਪਹਿਲਾਂ ਹਨਾ। ਘਾਸ ਦਾ ਵੀ ਬਾਹਲਾ ਯਾਰ, ਬਾਹਲਾ ਰਿੜਦਾ ਭੈਣ।
ਬਾਜੀ ਤੇ ਵੀ ਦਿਖਾਵਾਂ ਕਿੱਦਾਂ ਨੋਟਦਾ।
ਆਹੋ, ਨਾਲੇ ਲੰਡਾ ਤੁਹਾਨੂੰ ਹੁਣ ਪਤਾ ਲੱਗ ਜਾਇਆ ਕਰੂਗਾ ਵੀ ਲੰਡਾ ਉੜਦਾ ਹੈ ਮਲਕਪੁਰੀਆਂ ਦਾ।
ਸਹੀ ਆ।
ਕਣਕਾਂ ਕੁਣਕਾਂ ਵੀ ਬਸ ਬਾਬੇ ਰੈਡੀ ਆ ਹੁਣ, ਬਸ ਲੱਗ ਗਈ ਆ ਕੰਮ ਕਣਕਾਂ ਦਾ ਵੀ। ਤੇ ਵੱਢ ਹੋਣ ਤੇ ਬੈਰੀ ਤੋਂ ਖਹਿੜਾ ਛੁੱਟੇ, ਕਿਉਂਕਿ ਬੈਰੀ ਕੁੜੀ ਐ ਦੀ ਸਾਨੂੰ ਜੀਣ ਨਹੀਂ ਦਿੰਦੀ ਯਾਰ। ਬੈਰੀ ਨੇ ਤਾਂ ਬਾਹਲਾ ਸਤਾਇਆ ਨਾ ਸ਼ੀਲੇ।
ਅੱਜ ਲੈ ਗਈ ਆ ਫੇਰ
ਅੱਜ ਲੈ ਗਈ ਉਹਦਾ ਰਿੱਕੀ ਦਾ ਚੱਕ ਕੇ ਲੈ ਗਈ ਅੱਜ।
ਰਿੱਕੀ ਤਾਂ ਲੈ ਗਈ ਆ। ਉਹ ਉਡਾਉਂਦਾ ਵੀ ਜ਼ਿਆਦਾ ਯਾਰ Kabutar, ਆਵਾ ਕੌਣ ਆ ਕੇ ਆਪ ਕੰਮ ਤੇ ਚੱਲ ਜਾਂਦਾ ਆ।
ਹਾਂ, ਪਿੱਛੋਂ ਕੇਅਰ ਹੈ ਨਹੀਂ ਗੀ।
ਹਾਂ, ਤਾਂ ਕਰਕੇ ਆ। ਹੁਣ ਅਸੀਂ ਤਾਂ ਨਿਗਾਹ ਰੱਖੀ ਦੀ ਤਾਂ ਨੂੰ, ਫੇਰ ਵੀ ਸਾਨੂੰ ਪਤਾ ਨੀ ਲੱਗਾ ਕੱਲ ਸਾਡੀ ਲੰਡਾ ਕਰ ਗਈ Kabutar ਇੱਕ।
ਹਾਂ, ਅਜੇ ਹੀ ਥੱਲੇ ਰਹਿੰਦੇ 24 ਘੰਟੇ। ਉੱਤੋਂ ਅਸੀਂ ਸਮਾਨ ਚੋਂ ਲਿਆਈ ਕੱਢ ਕੇ, ਉੱਤੇ ਨਹੀਂ ਪਤਾ ਲੱਗਾ ਜਿੱਦਾਂ ਜ਼ਿਆਦਾ, ਜੋ ਥੱਲੇ ਆਈ ਫਿਰ ਦਿਖੀ ਸਾਨੂੰ, ਪਟਾਕੇ ਪਟੂਕੇ ਜਾਏ ਚੱਲ ਗਈ। ਹੁਣ ਅੱਜ ਸਵੇਰੇ ਵੀ ਸਾਡੇ ਕਬੂਤਰਾਂ ਨੂੰ ਲੱਗੀ ਬੱਚਿਆਂ ਨੂੰ ਪੈਣ, ਤੇ ਅਸੀਂ ਆਸ ਬੰਬ ਬੁੰਬ ਚਲਾਏ, ਉਹਦੇ ਨਾਲ ਭੱਜੀ ਆ। ਉਹ ਵੀ ਛਦਾਈ ਇੱਧਰੋਂ ਜਾ ਕੇ ਉਹਦਿਆਂ ਨੂੰ ਪੈ ਗਈ। ਜੇ ਉੱਧਰੋਂ ਵੀ ਪਟਾਕਾ ਪਟੂਕਾ ਥੱਲੇ ਕੋਈ ਚਲਾਉਂਦਾ ਤੇ ਉਹ ਆਪ ਹੀ ਨਹੀਂ ਸੀ ਪੈਣੀ। ਉਹ ਹੁਣ ਗਿੱਝ ਗਈ ਆ ਉਹਦੇ ਖਾ ਖਾ ਕੇ ਨਾ, ਖਵਾਈ ਜਾਂਦਾ ਤੇ ਗੁਜਾਈ ਜਾਂਦਾ ਉਧਰ। ਐਤਕੀ ਉਹਨੇ ਕਢਾ 15 20 ਲਏ ਆ, ਮੈਨੂੰ ਲੱਗਦਾ ਐਤਕੀ ਇੱਦਾਂ ਹੀ ਖਤਮ ਕਰਨੇ ਸੀ। ਲੋ ਵੀ ਬਾਬੇ, ਬਦਾਮ ਬਦੂਮ ਪਾਉਣ ਲੱਗ ਪਏ ਅੱਜ। ਅੱਜ Kabutar ਡਾਏ ਨਹੀਂ ਸੀ ਆਪਾਂ, ਬੰਦੀ ਤੇ ਹੀ ਆ ਹਨਾ। ਤੇ ਜਿਹੜੇ ਬੱਚੇ ਬੁੱਚੇ ਡਾਏ ਸੀ, ਆਹ ਦੇਖੋ ਵੀ ਆਪਾਂ ਉੱਡਣ ਵਾਲਿਆਂ ਨੂੰ ਛੋਲਿਆਂ ਦੀ ਦਾਲ ਵੀ ਪਾਉਂਦੇ ਆ। ਉਹਦੇ ਬਾਈ ਇੰਨੀ ਕੀ ਪਾਉਣੀ ਆ, ਦੇਖ ਲਓ। ਇਹ ਘੱਟੋ ਘੱਟ ਆਪਾਂ 6 7 8, 8 Kabutar ਆ, 8 9 Kabutar ਵੀ 4 4 5 5 6 6 ਦਾਣੇ ਹੀ ਹੋਣ, ਜ਼ਿਆਦਾ ਨਹੀਂ। ਤੇ ਇਹ 'ਚ ਥੋੜ੍ਹੀ ਜਿਹੀ ਕਣਕ ਵੀ ਪਾਉਣੀ ਆ ਮੈਂ। ਕਣਕ ਆ ਇੱਥੇ ਵੇ, ਆਹ ਕਣਕ ਬਾਬਿਓ। ਇਹ 'ਚ ਥੋੜ੍ਹੀ ਜਿਹੀ ਮੂੰਗੀ ਮਿਕਸ ਆ, ਉੱਦਾਂ ਮੂੰਗੀ ਨਹੀਂ ਪਾਉਣੀ ਸੀ, ਚਲੋ ਕੋਈ ਨਹੀਂ। ਕਣਕ ਥੱਲੇ ਲਿਆਉਣ ਵਾਲੀ ਆ, ਪਾ ਦਿੰਨੇ ਇਹਦੇ 'ਚ ਹੀ ਥੋੜ੍ਹੀ ਥੋੜ੍ਹੀ ਆ। ਲਓ ਵੀ ਆਹ ਦਾਣਾ ਬਣ ਗਿਆ ਉਹਨਾਂ ਦਾ ਸਾਰਿਆਂ ਦਾ। ਆਹ ਕਬੂਤਰਾਂ ਨੂੰ ਪਾਉਣ ਲੱਗੇ ਆ ਬਦਾਮ, ਤੇ ਲੈਣ ਗਿਆ ਹਜੇ ਹੋਰ ਦੋ ਚਾਰ ਹੋਰ ਲਿਆਉਂਦੇ ਆ। ਲੰਡੂ ਨੂੰ ਵੀ ਚੱਲ ਹੁਣ ਬੰਦ ਤਾਂ ਕੀ ਕਰਨਾ, ਸ਼ੀਲਾ ਮੰਨਦਾ ਹੀ ਨਹੀਂ, ਕਹਿੰਦਾ ਛੱਡਣਾ ਹੀ ਛੱਡਣਾ, ਇੱਦਾਂ ਹੀ ਇੱਦਾਂ ਹੀ ਛੱਡ ਦੇਣਾ, ਕਹਿੰਦਾ ਲੰਡਾ ਹੀ। ਆਲਾ ਲੰਡਾ ਦਾ ਹੋਰ ਭੈੜਾ ਲੱਗਣ ਲੱਗ ਪਿਆ ਨਾ ਓਏ, ਸ਼ਕਲੋਂ ਲੰਡਾ ਹੋ ਕੇ ਹੋਰ ਵੀ ਖਤਰਨਾਕ ਲੱਗਣ ਲੱਗ ਪਿਆ ਆਲਾ।
ਵੀਰ ਪੂਰਾ ਆ ਸੈੱਟ ਆਇਆ ਨਾ Kabutar, ਛੱਡਣਾ ਹੀ ਛੱਡਣਾ ਇਹ, ਜੋ ਮਰਜ਼ੀ ਇਹ Kabutar ਛੱਡਣਾ ਹੀ ਛੱਡਣਾ ਇਹ।
ਸਰੀਰ ਬਣਾ ਲਿਆ ਨਾ Kabutar ਨੇ ਉੱਡ ਉੱਡ ਕੇ ਹੈ। ਹਾਂ ਅੱਛਾ,
ਇਹ ਮੇਰੀ ਜਾਇਦ ਆ। ਹਾਂ, ਇਹ ਛੱਡਣਾ ਹੀ ਛੱਡਣਾ ਜੋ ਮਰਜ਼ੀ ਹੋ ਜਾਵੇ।
ਛੱਡਣਾ ਵੀ ਮੋਟੀ ਬਾਜੀ ਆ ਹੈ।
ਛੱਡਣਾ ਹੀ ਛੱਡਣਾ, ਪਤਾ ਕੋਈ ਨਹੀਂ ਕਰਿਆ ਮੋਟਰਸਾਈਕਲ ਦੀ ਰੇਸ ਛੱਡਣਾ ਅਗਲਾ।
ਅੱਛਾ ਲਓ ਵੀ ਇਹ ਨਹੀਂ ਮੰਨਦਾ।
ਅੱਜ ਬੱਚੇ ਬੁੱਚੇ ਬੈਠੇ ਆ ਛਤਰੀਆਂ ਤੇ, ਹਵਾ ਹੀ ਬਹੁਤ ਚੱਲਣ ਡਈ ਆ ਯਾਰ, ਹਵਾ ਹਟਦੀ ਨਹੀਂ। ਹੁਣ ਥੋੜ੍ਹੀ ਜਿਹੀ ਘਟੀ ਆ। ਇੱਕ ਬੈਰੀ ਨੇ ਦਿਲ ਜਿਹਾ ਤੋੜਤਾ ਸਵੇਰੇ ਲੈ ਕੇ, ਭਾਵੇਂ ਉਹ ਕਿਸੇ ਦਾ ਹੀ ਗਈ ਆ ਚਲੋ, ਪਰ ਦੁੱਖ ਤਾਂ ਹੁੰਦਾ ਹੀ ਆ ਜਾਨਵਰ ਕਿਸੇ ਦਾ ਹਨਾ, ਕਿਸੇ ਦਾ ਵੀ ਸੀਗਾ। ਆਹ ਉਹ ਫੇਰ ਲਗੜਿਆ ਤੇ ਗੁੱਛਾ ਮਾਰਨ ਡਿਆ। Kabutar ਤਾਂ ਨਹੀਂ ਚੱਲ ਆਪਣਾ ਉੱਡਦਾ ਕੋਈ ਵੀ। ਫਸਲਾਂ ਫੁਸਲਾਂ ਵੱਢ ਹੋਣ ਤੇ ਫਿਰ ਬੈਰੀ ਤੋਂ ਆਪਣੀ ਜਾਨ ਛੁੱਟਣੀ ਆ, ਉਨੀ ਚੱਕਰ ਨਹੀਂ ਨੇ। ਪਰ ਉਹਨੇ ਗਜਾਈ ਰੱਖਣੀ ਪਤੰਦਰ ਨੇ ਸਿਰ ਸਿਰ ਕੱਢ ਕੇ।
ਲਓ ਜੀ, ਪਾ ਦਿਓ ਸੱਤਾਂ ਕਬੂਤਰਾਂ ਨੂੰ।
ਲੈ ਬਈ ਸੱਤ ਆ,
ਸੱਤ। ਆ ਜਾਓ ਭਗਤੋ।
ਲੱਗ ਜਾਓ ਬਈ, ਲੱਗ ਜਾਓ ਲੱਗ ਜਾਓ ਲੱਗ ਜਾਓ ਸ਼ੇਰੋ, ਖਾ ਲਓ ਖਾ ਲਓ ਖਾ ਲਓ।
ਮੈਂ ਕਿਤੇ ਪਾਣੀ ਪੂਣੀ ਪਾਉਣਾ ਉਧਰਲੇ ਪਾਸੇ।
ਆਹ ਲਓ ਵੀ ਸੱਤੇ ਹੀ ਲੱਗ ਗਏ ਖਾਣ। ਲਿਓ ਮੈਂ ਵੀ ਬਾਬੇ ਦਾਣੇ ਦੂਣੇ ਪਾਵਾਂ ਬਾਕੀ ਕਬੂਤਰਾਂ ਨੂੰ। ਤੇ ਅੱਜ ਥੋੜ੍ਹਾ ਸ਼ਹਿਰ ਜਾਣਾ ਆਪਾਂ, ਮੋਟਰਸਾਈਕਲ ਦਾ ਕੰਮ ਕਰਾ ਕੇ ਲਿਆਉਣਾ। ਮੋਟਰਸਾਈਕਲ ਦੀ ਨਾ ਬੈਟਰੀ ਮੈਨੂੰ ਲੱਗਦਾ ਖਰਾਬ ਹੋ ਗਈ ਆ, ਤੇ ਉਹ ਕਰਾ ਕੇ ਲਿਆਉਂਦੇ ਆ ਸੈਟਮੈਂਟ ਜਿਹਾ, ਕਿਉਂਕਿ ਬਾਜੀ ਬੂਜੀ ਤੇ ਫਿਰ ਮੋਟਰਸਾਈਕਲ 'ਤੇ ਚੱਲ ਜਾ ਕਰਾਂਗੇ ਨਾ। ਜਾਂ ਨੂੰ ਗੱਡੀ 'ਤੇ ਵੀ ਜਾ ਸਕਦੇ ਗੱਡੀ 'ਤੇ, ਪਰ ਯਾਰ ਗੱਡੀ ਦੀ ਖੇਚਲ ਬਹੁਤ ਰਹਿੰਦੀ ਆ, ਕਿੱਥੇ ਲਾਉਣੀ ਕਿੱਥੇ ਸਾਂਭਣੀ, ਇਸ ਕਰਕੇ ਫਿਰ ਜਾਂ ਤਾਂ ਗੱਡੀ ਕੋਈ ਲੈਂਦੇ ਆਪਾਂ ਹੈ ਨਾ, ਹਲਕੀ ਜਿਹੀ ਕੋਈ ਗੱਡੀ ਲੈਂਦੇ ਆ ਜਿਹੜੀ ਜਿੱਥੇ ਮਰਜ਼ੀ ਭੰਨੀ ਭੁੰਨੀ ਜਾਓ, ਕੋਈ ਚੱਕਰ ਨਹੀਂ। ਲਓ ਬਾਬਿਓ ਇਹਨਾਂ ਨੂੰ ਪਾਉਂਦੇ ਆ ਦਾਣੇ, ਤੇ ਟਰੇ ਸਾਫ਼ ਹੀ ਹੁੰਦੇ, ਦਾਗ ਦੂਗ ਪਏ ਆ ਹਨਾ, ਇੰਨੇ ਕੁ ਖਾ ਲੈਣ ਤੇ ਇਹਨਾਂ ਨੂੰ ਫੇਰ ਪਾ ਦਾਂਗੇ ਬਾਅਦ ਚੋਂ, ਕਿਉਂਕਿ ਇੱਧਰ ਅਡਾਵੇ Kabutar ਛੱਡਣੇ ਆ, ਵੀ ਜੇ ਇੱਥੇ ਦਾਣੇ ਖਿਲਰੇ ਰਹਿਣ ਉਹ ਇੱਥੋਂ ਵੀ ਖਾ। ਤੇ ਆਹ ਖੁੱਡਾ ਸਾਫ਼ ਕਰਨ ਵਾਲਾ ਹੋਇਆ, ਉਹ ਤਾਂ ਇੰਨੀਆਂ ਬਿੱਠਾਂ ਚਲੋ ਪਤਲੀ ਆ, ਦਾਗ ਜ਼ਿਆਦਾ ਆ, ਬਿੱਠਾਂ ਘੱਟ ਆ। ਕਰ ਦਾਂਗੇ ਕੋਈ ਨਹੀਂ, ਇਹ ਵੀ ਕਰ ਦਾਂਗੇ, ਕੱਲ੍ਹ ਨੂੰ ਕਰਾਂਗੇ। ਹਜੇ 4-5 ਦਿਨ ਹੀ ਹੋਏ ਸਾਫ਼ ਕੀਤੇ ਨੂੰ, ਬਾਹਲਾ ਵੀ ਨਹੀਂ ਸਾਫ਼ ਕਰੀਦਾ ਹਨਾ, ਉੱਦਾਂ ਸਾਫ਼ ਹੀ ਆ। ਆਹ ਬਿੱਠਾਂ ਚਲੋ ਕਰਨੀਆਂ ਤਾਂ ਹੈ ਹੀ ਆ, ਹੁਣ ਇਹਨਾਂ ਨੇ ਕਿਹੜਾ ਵਿਚਾਰਿਆਂ ਦੇ ਡੈਪਰ ਲੱਗੇ ਆ, ਕਰ ਦਿਆਂਗੇ ਸਾਫ਼ ਹਨਾ। ਤੇ ਆ ਬੱਚੇ ਵੀ ਲਾਲਾ ਸ਼ੀਲੇ ਇਕੱਠਿਆਂ ਨਹੀਂ ਪਾਉਂਦੇ ਹਨਾ।
ਹਾਂ, ਬੱਚੇ ਲਾ ਲਾਂਗੇ ਇਹਨਾਂ ਦੇ।
ਇੱਧਰ ਕੀ ਹਿਸਾਬ ਕਿਤਾਬ ਆ?
ਮੈਂ ਚੈੱਕ ਕਰਦਾ ਪਿਆ, ਮੈਂ ਕਿਹਾ ਦਾਣਾ ਦੂਣਾ ਕੀ ਹਿਸਾਬ ਕਿਤਾਬ।
ਆ ਵੀ ਖੁੱਡਾ ਆਪਾਂ ਸਾਫ਼ ਕਰਨਾ, ਵਿੱਚੋਂ ਕੱਢ ਦੇਣੀ ਆ ਖਾਨੇ 'ਚ ਕੱਢ ਕੇ ਨਾ ਬਾਹਰ ਰੱਖ ਕੇ, ਤੇ ਇੱਧਰ ਆਪਾਂ ਡੋਲੀ ਲਾਉਣੀ ਆ ਆਹ ਵਾਲੀ, ਤੇ ਇੱਥੇ ਕੂਲਰ ਲਾਇਆ ਕਰਾਂਗੇ, ਇਹਦੇ 'ਚ ਠੰਡੇ ਰਹਿਣਗੇ, ਕਿਉਂਕਿ ਉੱਪਰ ਖੁੱਡੇ ਬਣੇ ਆ, ਠੰਡੇ ਆ ਠੰਡੇ।
ਚੱਲ ਗੋਪੀ, ਗੋਪੀ, ਇੱਧਰ ਪਾ ਦੇ ਇਹਨਾਂ ਦਾਣਾ ਦਾਣਾ, ਇਹ ਸਹੀ ਆ।
ਹਾਂ ਲਿਆ ਪਾਣੀ ਉਹ ਕੂਲੀ 'ਚ ਪਾਉਣਾ ਸੀ ਇਹਨਾਂ ਦੇ।
ਇਹਦਾ ਕੋਲੀ ਚ ਪਾ ਦਾਂ, ਕੋਲੀ ਵਾਲਾ।
ਆਹ Kabutar ਨੂੰ ਯਾਰ ਥੱਲੇ ਨਹੀਂ ਆਉਣ ਦਿੰਦਾ ਆਹ ਜੋੜਾ। ਹੁਣ ਇਹਨਾਂ ਦੇ ਵੀ ਉਹ ਬੱਚੇ ਪਾਲਦੇ ਆ ਦੋ, ਤੇ ਇਹਨੂੰ ਥੱਲੇ ਨਹੀਂ, ਫਿਰ ਇਹਨੂੰ ਮੈਂ ਆਹ ਟੋਕਰੀ 'ਚ ਦਾਣੇ ਇੱਥੇ ਕੋਲੀ ਰੱਖ ਕੇ ਪਾਉਣੇ ਆ, ਖਿਲਾਰ ਤੇ ਨੇ ਕੋਲੀ 'ਚ ਦਾਣੇ ਤੇ ਕੋਲੀ 'ਚ ਪਾਣੀ ਪਾਉਣਾ ਪੈਣ ਡਿਆ, ਇਹ ਥੱਲੇ ਆਉਣ ਨਹੀਂ ਦਿੰਦਾ ਪਤੰਦਰ ਨੂੰ। ਲਿਆਓ ਇਹਨਾਂ ਨੂੰ ਵੀ ਦਾਣਾ ਪਾ ਦਈਏ।
ਲੰਡਾ ਤਾਂ ਛੱਡਣਾ ਛੱਡਣਾ ਮੈਂ ਕਿਹਾ, ਲੰਡਾ ਛੱਡਣਾ ਛੱਡਣਾ ਆ।
ਹੈਂ
ਲੰਡੇ ਦਾ ਦਿਲ ਆ ਆਪਣਾ ਪੂਰਾ।
ਕਰੂ ਕੰਮ ਲੰਡਾ।
ਹੋਰ ਹੋਰ ਹੋਰ, ਲੰਡੇ ਦਾ ਪੂਰਾ ਆ।
ਤੇ ਆਪਣੀ ਤੋਤੀ ਨੇ ਵੀ ਬਾਬੇ 2-4 ਦਿਨਾਂ 'ਚ ਹੋਰ 5 ਦਿਨਾਂ ਦੇ ਵਿੱਚ ਬੱਚੇ ਕੱਢ ਦੇਣੇ ਆ, ਤੇ ਉਹ ਵੀ ਸ਼ੌਂਕ ਕਰਾਵਾਂਗੇ, ਕਿਉਂਕਿ ਆਪਾਂ ਬਾਹਲਾ ਉਹ ਦਿਖਾ ਨਹੀਂ ਸਕਦੇ ਉਹ।
ਇਹ ਚ ਪਾਣੀ ਪਾਉਣਾ ਇਹ ਚ ਹੀ ਨਾ।
ਆਹੋ ਜਿਹੜੇ 'ਚ ਬੱਚੇ ਵੀ ਲਾ ਲਏ ਅੰਦਰ ਡੱਕ ਲਏ ਹਨਾ, ਇਹਨਾਂ ਨੂੰ ਹੁਣ ਖੁੱਡੇ 'ਚ ਵਾੜਦੇ ਆ। 2 ਕੁ ਮਿੰਟ ਠੰਡੇ ਜਿਹੇ ਹੋ ਜਾਣ ਕਿਉਂਕਿ ਧੁੱਪੇ ਆਏ ਆ, ਇੱਦਾਂ ਨਹੀਂ ਪਾਣੀ ਪੂਣੀ ਇਹਨਾਂ ਨੂੰ ਪਾਉਣਾ, ਭਾਵੇਂ ਉੱਡ ਕੇ ਆਏ ਜਾਂ ਨਹੀਂ ਵੀ। ਤੇ ਇਹਨਾਂ ਨੂੰ ਡੱਕ ਕੇ ਤੇ ਬਾਕੀ ਦੀ ਕਾਰਵਾਈ ਕਰਦੇ ਆ। ਫਿਰ ਆਹ ਕਾਲੂ ਜਿਹਾ ਆਪਾਂ ਹੁਣ ਨਹੀਂ ਕੱਢਣਾ ਇਹਨੂੰ ਬਸ, ਕਿਉਂਕਿ ਨਿਕਲਿਆ ਨਹੀਂ, ਪਹਿਲੀ ਵਾਰੀ ਕਾਲਾ ਨਿਕਲਿਆ ਆਪਣੇ ਕੋਠੇ 'ਤੇ, ਤੇ ਇਹਨੂੰ ਬਸ ਉੱਦਾਂ ਹੀ ਰੱਖਣਾ, ਸੋਹਣਾ ਲੱਗਦਾ ਬਸ, ਗੱਲ ਖਤਮ, ਹੋਰ ਕੁਛ ਨਹੀਂ, ਸੋਹਣੇ ਨੂੰ ਰੱਖ ਲੈਣਾ ਇਹ। ਇਹਦਾ ਭਰਾ ਪਿਛਲੇ ਸੀਜ਼ਨ 'ਚ 5 ਬਾਜੀਆਂ 6 ਬਾਜੀਆਂ ਇਕੱਲਾ ਹੀ ਜਿੱਤਿਆ ਸੀ, 5 ਕੇ 6 ਬਾਜੀਆਂ। ਦੂਜਾ ਭਰਾ ਇਹਦਾ ਆ, ਇਹ ਕੱਢਾਂਗੇ ਆਪਾਂ, ਇਹ ਉਹ ਕਾਲੇ ਦਾ ਹੀ ਭਰਾ ਆ, ਆਹ ਵਾਲਾ ਨਹੀਂ, ਆਹ ਨਹੀਂ, ਉਹ ਆ, ਉਹ ਥੱਲੇ ਵਾਲਾ, ਉਹ ਥੱਲੇ ਬੈਠਾ, ਇਹਦਾ ਭਰਾ ਆ ਉਹ, ਉਹ ਕੱਢਾਂਗੇ। ਹੈਗੇ ਇੱਕੋ ਜਿਹੇ ਹੀ ਆ ਨਾ ਦੋਨੇ ਹੀ, ਪਤਾ ਨਹੀਂ ਲੱਗਦਾ। ਤੇ ਉਹ ਵਾਲਾ ਕੱਢਾਂਗੇ, ਉੱਦਾਂ ਅੱਖਾਂ ਤੋਂ ਇਹਦੇ ਇਹ ਮੋਜਰ ਆ, ਉਹ ਮੋਜਰ ਨਹੀਂ ਆ, ਇਹ ਭਰਾ ਆ ਇਹਦਾ। ਤੇ ਲੋ ਵੀ ਬਾਬੇ, ਉਹ ਦਾਣੇ ਦੂਣੇ ਪਾਤੇ ਆ ਸਾਰੇ ਕਬੂਤਰਾਂ ਨੂੰ, ਇਹਨਾਂ ਨੂੰ ਵੀ ਬਦਾਮ ਗਿਰੀਆਂ ਪਾਤੇ ਆ, ਤੇ ਇੱਧਰ ਆ ਥੱਲੇ ਵਾਲੀਆਂ ਨੂੰ ਵੀ ਪਾ ਪੂ ਦਿੱਤੇ ਸਾਰੇ, ਠੀਕ ਹੈ ਜੀ। ਤੇ ਤਕਰੀਬਨ ਹੀ ਪਾਤੇ ਸਾਰਿਆਂ ਨੂੰ ਦਾਣੇ, ਬੱਚਿਆਂ ਨੂੰ ਵੀ ਪਾਤੇ, ਇੱਧਰ ਬੱਚੇ ਬੁੱਚੇ ਲਾ ਗਏ, ਇਹਨਾਂ ਨੂੰ ਵੀ ਪਾਤੇ ਆ ਦਾਣੇ ਦੂਣੇ ਸਾਰੇ। ਹੁਣ ਆਹ ਥੱਲੇ ਡਿੱਗਿਆ ਡੁੱਗਿਆ ਖਾ ਲੈਣ ਤੇ ਫਿਰ ਕਬੂਤਰ ਦੂਜੇ ਵਿੱਚ ਛੱਡ ਦਿੰਨੇ ਆ। ਤੇ ਅੱਜ ਫਗਵਾੜੇ ਸ਼ਹਿਰ ਦਾ ਵੀ ਗੇੜਾ ਤੁਹਾਨੂੰ ਮਰਾਉਂਦੇ ਆ ਵੀ ਆਪਾਂ ਫੀਡ ਫੂਡ ਦਾਣਾ ਦੂਣਾ ਜੇ ਆਪਾਂ ਉੱਧਰ ਗਏ ਨਾ ਤੇ ਉਹ ਵੀ ਦੱਸਾਂਗੇ ਆਪਾਂ ਕਿੱਥੋਂ ਲਈਦਾ ਦਾਣਾ ਦੂਣਾ, ਜੇ ਲੈਣਾ ਹੋਵੇ ਸਸਤਾ ਥੋੜ੍ਹਾ ਜਿਹਾ ਫਗਵਾੜੇ ਦੇ ਵਿੱਚੋਂ। ਆ ਕਬੂਤਰੀਆਂ ਨੂੰ ਵੀ ਪਾਤੇ, ਇੱਧਰ ਵੀ ਪਾਤੇ ਆ, ਚਿੜੀਆਂ ਨੂੰ ਰਹਿ ਗਿਆ, ਇਹਨਾਂ ਨੂੰ ਮੈਂ ਪਾਉਣਾ। ਪਾਣੀ ਸ਼ੀਲਾ ਨੇ ਪਾਤਾ ਆ। ਬਾਬੇ ਅਸੀਂ ਚੱਲੇ ਆ ਹੁਣ ਫਗਵਾੜੇ, ਸ਼ਹਿਰ ਫਗਵਾੜੇ ਤੇ ਪਹੁੰਚ ਗਏ ਸ਼ੀਲਾ ਨਾਲ। ਉਹ ਲਿਆਉਂਦੇ ਆ ਆਸ ਦਵਾਈਆਂ ਕਿੱਥੋਂ ਮਿਲਦੀਆਂ ਤੇ ਉਹ ਵੀ ਦੇਖਦੇ ਆ। ਆਸ ਦਵਾਈਆਂ ਤਾਂ ਜ਼ਰੂਰੀ ਲਿਆਉਣੀਆਂ ਕਿਉਂਕਿ ਵੈਰੀ ਬਾਹਲੇ ਹਮਲੇ ਕਰੀ ਜਾਂਦੀ ਆ। ਤੇ ਬਾਕੀ ਪਹੁੰਚ ਗਏ ਸ਼ਹਿਰ। ਤੇ ਕੀ ਭਰਾਵਾ ਰੋਡ ਬਹੁਤ ਚੱਲਦਾ ਜੀ, 8-10 ਵਾਰੀ ਮਾਰ ਜਾਣਾ ਇਹਨਾਂ ਨੇ, 8-10 ਵਾਰੀ। ਸ਼ੀਲਾ ਵੀ ਗਰਮੀ ਕੱਢੀ ਜਾਂਦਾ ਆਪਣੀ ਐ ਪੀ ਪੀ ਚ ਰਸਾ।
ਲਓ ਜੀ, ਹੋਰ ਰਾਤ ਪੀਣ ਤੇ ਰਾਤ ਪੀ ਲਓ ਬਾਈ।
ਆਇਆ ਵੇ ਰਸ ਪੀ ਲਓ ਬਾਬੇ, ਜਿਹਨੇ ਜਿਹਨੇ ਪੀਣੀ ਆ। ਸਵਾਦ ਆ ਓਏ।
ਹੋਰ ਐਨ ਇੱਕ ਨੰਬਰ ਆ ਰਾਤ। ਫਗਵਾੜੇ ਆਣ ਕੇ ਪੀਆ ਕਰੋ ਪੁਲ ਥੱਲਿਓ।
ਲਓ ਵੀ ਫਗਵਾੜੇ ਪਹੁੰਚ ਗਏ ਆ।
ਦੇਖਣ ਲੱਗੇ ਆ
ਤੇ ਸ਼ੀਲੇ ਕਿੱਥੇ ਰੁਕ ਗਏ ਓਏ?
ਬੰਗਾ ਰੋਡ
ਬੰਗਾ ਰੋਡ, ਰਾਜੂ ਭਾਈ। ਰਾਜੂ ਭਾਈ ਐਡਰੈਸ ਦੱਸ ਪੂਰਾ।
ਬੰਗਾ ਰੋਡ, ਵਾਲਮੀਕੀ ਮੰਦਿਰ ਦੇ ਸਾਹਮਣੇ।
ਓਕੇ। ਤੇ ਆ ਚਿੜੀਆਂ ਚੁੜੀਆਂ ਜੋ ਵੀ A to ਸਮਾਨ, ਹੋਰ ਕੀ ਹੁੰਦਾ ਤੁਹਾਡੇ ਕੋਲ?
ਚਿੜੀਆਂ, ਕਬੂਤਰ, ਖਰਗੋਸ਼, ਦੇਸੀ ਮੁਰਗੇ, ਬਤਕਾਂ, ਬਾਕੀ ਜਿਹੜੀ ਚੀਜ਼ ਕਹੋਗੇ।
ਮਿਲ ਜੂ ਆਰਡਰ ਤੇ ਹਨਾ।
2 ਨੰਬਰ ਦੀ ਛੱਡ ਕੇ, 2 ਨੰਬਰ ਦੀ ਛੱਡ ਕੇ 1 ਨੰਬਰ ਵਾਲੀ।
2 ਨੰਬਰ ਦੀ ਛੱਡ ਕੇ। ਹਾਂ ਬਸ।
ਆਹ ਵਧੀਆ ਬਹੁਤ ਆਏ, ਆਹ ਬਹੁਤ ਚੰਗੀ ਯਾਰ, ਦੋ ਵਾਰੀ ਵੱਜ ਉਹ ਪਤਾ ਕਿੱਦਾਂ ਸੀਗਾ ਨੀਵਾਂ, ਅੱਛਾ, ਧਰਤੀ ਪਾ ਕੇ ਉੱਚਾ ਕਰਤਾ। ਇਹ ਹੁਣ ਫੱਟੀਆਂ ਕੱਟਣੀਆਂ ਵਾ, ਉਹ ਲੱਕੜ ਵਾਲੀ ਯਾਰੀ ਨਹੀਂ ਮਿਲਦੀ ਪਈ। ਉਹ ਲੰਘਦੇ ਬਾਬੇ।
ਆਹ ਦੂਜੇ ਆਪਣੇ ਜਿਹੜੇ ਸ਼ਰਾਜੀ ਜਿਹੇ ਹੁੰਦੇ ਆ ਫੈਂਸੀ, ਆਪਣੇ ਤਾਂ ਉੱਦਾਂ ਕੰਮ ਦੇ ਨਹੀਂ ਵੈਸੇ, ਚਲੋ ਉੱਦਾਂ ਰੋਕ ਗਏ ਆਪਾਂ ਤੇ ਉਹ ਤੁਹਾਨੂੰ ਦਿਖਾਉਣ ਲੱਗ ਪਏ ਵੀ ਜੇ ਕਿਸੇ ਨੇ ਲੈਣੇ ਆ ਤੇ ਫਗਵਾੜੇ ਸ਼ਹਿਰ ਚ ਆ ਕੇ। ਕੁੰਡੀਆਂ ਲੱਗਦੀਆਂ ਨਹੀਂ ਭਾਜੀ।
ਆਹ ਚਿੜੀਆਂ ਆ। ਆਹ ਲਾਲ ਰੰਗ ਆਪ ਲਾਇਆ ਕਿ ਲਾਲ ਰੰਗ ਹੈਗਾ?
ਇਹ ਲੱਗੇ ਜਾਂਦੇ ਪਿੱਛੋਂ ਕਈ ਵਾਰੀ। ਉਹ ਚਾਹ।
ਨਹੀਂ ਨਹੀਂ, ਚਾਹ ਭਾਜੀ thank you. ਰਸ ਰਸ ਪੀ ਕੇ ਹਟੇ ਹੁਣੇ।
ਅੱਧਾ ਅੱਧਾ ਕੱਪ। ਠੰਡਾ ਮੰਗਾਵਾਂ?
ਨਹੀਂ ਨਹੀਂ, ਰਸ ਪੀ ਕੇ ਹਟੇ, ਤੁਹਾਨੂੰ ਦੱਸਿਆ ਹੁਣੇ।
ਹੋਰ ਮੰਗਾ ਲੈਂਦੇ ਆ।
ਆਹ ਦੇਸੀ ਕੁੱਕੜੀਆਂ, ਇਹ ਕਿਹੜੀ ਆ ਨਸਲ ਇਹ?
RIR।
RIR।
ਇਹ ਆਂਡੇ ਆਂਡੇ ਦੇਈ ਜਾਣੇ ਇਹਨਾਂ ਨੇ, ਕੁੜਕ ਤੇ ਨਹੀਂ ਹੋਣਾ।
ਇਹ ਸੋਨਾਲੀ ਨਹੀਂ ਕਹਿੰਦੇ ਨਾਲੇ ਇਹਨੂੰ? ਅੱਛਾ, ਆਹ ਉਹ ਤਾਂ ਫਾਰਮ ਹੀ ਹੋਣੀਆਂ ਇਹ।
ਮੁਰਗਾ ਜਰਾਬਾਂ ਵਾਲਾ, ਇੱਕ ਰੰਗ ਕਾਲਾ। ਆਹ ਦੇ, ਆਹ ਦੇ ਮੁਰਗਾ ਮੋਹਰੇ।
ਆਹ ਮੁਰਗਾ ਵੇ।
ਇੱਕ ਰੰਗ ਕਾਲਾ, ਜਰਾਬਾਂ ਵਾਲਾ।
ਸ਼ੀਲੇ, ਉਹ ਮੁਰਗੀ ਦਾ ਰੰਗ ਦੇਖ ਕਿੰਨਾ ਓਏ ਵਧੀਆ। ਇਹਨਾਂ ਨੂੰ ਸੋਨਾਲੀ ਨਹੀਂ ਕਹਿੰਦੇ ਨਾਲੇ ਨਸਲ?
ਭਰਾਵਾ RIR ਵਾਲੇ ਤਾਂ ਗਿਆ ਆ।
ਯਾਰ
ਭਾਜੀ ਉਹਨੂੰ ਮੁਰਗੀਆਂ ਮੁਰਗੀਆਂ ਦਾ ਦੱਸ।
ਆਹ ਖਰਗੋਸ਼ ਦੇ ਬੱਚੇ ਆ ਇੱਧਰ। ਆਹ ਪਿੰਜਰੇ ਜੇ ਕਿਸੇ ਨੇ ਲੈਣੇ ਆ ਤਾਂ।
ਮੁਰਗੇ ਜ਼ਿਆਦੇ ਸੀਵੀ ਦੇ ਆ, ਸੀਵੀ ਦੇ ਆ। ਆਹ ਮੁਰਗੀ ਆ, ਆਹ ਮੁਰਗਾ ਮਗਰ। ਮੁਰਗੇ ਜ਼ਿਆਦੇ ਆ, ਮੁਰਗੀਆਂ ਘੱਟ।
ਆਪਣਾ ਨੰਬਰ ਬੋਲੋ ਤੇ ਐਡਰੈਸ ਦੁਬਾਰਾ ਇੱਕ ਵਾਰੀ ਫੇਰ ਬੋਲ ਦਿਓ।
98144 07476, ਬੰਗਾ ਰੋਡ, ਵਾਲਮੀਕੀ ਚੌਂਕ, ਵਾਲਮੀਕ ਮੰਦਿਰ ਦੇ ਸਾਹਮਣੇ, ਫਗਵਾੜਾ ਸ਼ਹਿਰ ਚ, ਸੈਂਟਰ ਚ।
ਫਗਵਾੜਾ ਸ਼ਹਿਰ ਦੇ ਵਿੱਚ, ਓਕੇ, ਤਾਂ ਠੀਕ ਹੈ ਭਾਜੀ। ਹੈਂ, ਲਓ ਵੀ ਸ਼ੀਲੇ ਦਾ ਪੈ ਗਿਆ ਨਿੰਬੂਆਂ ਦਾ ਰੌਲਾ, ਪੈ ਭਾਈਆਂ, ਤਿੰਨ ਭਾਈਆਂ ਨਾਲ ਲੜ ਐ ਜੀ।
ਦੋ ਜਣਿਆਂ ਦਾ ਕਰ ਆਏ ਆ ਸੌਦਾ।
ਦੋ ਨਾ ਕਰ, ਤੀਜੇ ਦੇ ਆ ਹੁਣ।
ਕਿੱਥੇ ਗਿਆ ਤੇਰਾ ਬੰਦਾ?
ਆਹ ਦੇ, ਆਹ ਦੇ ਇੱਥੇ ਖੜੀ ਦਾ ਸੀ।
ਇਤਰਾ ਉਹ ਨਹੀਂ ਪਰੇ ਆ।
ਆਹ ਹੀ ਆ, ਵਾਹ ਦੇ
ਇਹ ਇਹ ਆਹੋ
ਹਿੱਲ ਗਿਆ ਨਿੰਬੂ ਵਾਲੇ ਭਾਈ ਨਾਲ ਲੜ ਲੜ ਕੇ। ਹੁਣ ਦੇ ਦੇ, ਤੇਰੀ ਗੱਲ ਬਣਦੀ ਕਿੱਦਾਂ? ਬਣੀ ਨਹੀਂ ਗੱਲ ਓਏ?
ਬਣ ਗਈ ਆ ਇੱਥੇ।
ਉਹਨੇ ਨਹੀਂ ਫੇਰ ਦੇ ਲਾ, ਉਹਨੇ ਨਹੀਂ ਲੈਣ ਲੱਗਾ ਜਿੰਨੇ ਨੂੰ ਲਿਆ ਹੈ।
ਸਹੀ ਗੱਲ ਆ, ਮਹਿੰਗਾ ਹਲੇ।
ਪਰ ਇਹ ਨਿੰਬੂ ਦੇ ਤਾਂ ਸੰਤਰਿਆਂ ਵਰਗੇ ਦਾ ਨਿੰਬੂ ਆ।
ਇਹ ਹੈਗਾ ਨਿੰਬੂ ਜਾਂ ਕਿਤੇ ਹੋਰੇ ਕੋਲ ਨਹੀਂ ਹੈ।
ਨਿੰਬੂ ਹੀ ਆ ਆਹ।
ਇਹ ਨਿੰਬੂ ਗਲਗਲਾ ਆ।
ਇਹ ਗਲਗਲ ਤਾਂ ਨਹੀਂ ਹੈ ਜੀ ਓਏ?
ਇਹ ਰਸਾ ਰਸਾ ਵੀ ਨਿਕਲੇ ਹੋਰੇ ਨਾ ਕਹੋ ਨਿਕਲਿਆ ਵੇ ਫੜ ਜਾਂਦੇ ਨੇ ਖਰਾ ਖਰਾ ਪਾ ਦਿੰਦਾ ਛੋਟੇ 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 ਦੱਸ ਸਕਦਾ।
ਛੋਟੇ ਛੋਟੇ ਵਾ, ਛੋਟੇ ਛੋਟੇ। ਕੱਟਣਾ ਖਰਾਬ ਨਹੀਂ ਹੁੰਦਾ ਫੇ। ਭੋਲੇ ਘੁੱਟ ਘੁੱਟ ਕੇ ਦੇ ਦਿੱਤਾ। ਚੱਲ ਦੇ, ਕਿੰਨੇ ਹੋ ਗਏ?
ਆਹ ਹੋ ਗਏ ਭਾਈ।
ਪਹਿਲੀ ਵਾਰੀ ਸਮਾਨ ਲੈਣ ਆਇਆ ਭਾਈਆਂ।
ਆਲਾ ਇੱਧਰ ਇੱਕ ਅੱਧਾ ਵਾਧਾ ਹੁੰਦਾ ਜਦੋਂ ਕਿਤੇ ਪਾਏ, ਤੇ ਤੂੰ ਤਾਂ ਪੂਰਾ ਹੀ ਅੱਧਾ ਕਿਲੋ ਦਾ ਫਰਕ ਪਾਤਾ। ਤਿੰਨ ਬੰਦਿਆਂ ਨਾਲ ਲੜ ਕੇ ਆਇਆ ਈ ਆਹ ਨਿੰਬੂਆਂ ਕਰਕੇ, ਤੇ ਲਏ ਫੇਰ ਤੇ ਤੋਂ ਉਸੇ ਰੇਟ ਨੂੰ ਆ।
ਨਹੀਂ, ਨਿੰਬੂ ਦਾ ਫਰਕ ਹੋਣਾ ਯਾਰ।
ਹੈ?
ਨਹੀਂ ਨਹੀਂ, ਨਿੰਬੂ, ਆਹੋ ਨਿੰਬੂ ਦਾ ਹੀ ਫਰਕ ਸੀਗਾ ਉਦਾਂ।
ਹੁਣ ਕੱਢ ਦੇ, ਹੁਣ ਨਿੰਬੂ ਦਾ ਫਰਕ।
ਚੱਲ 100 ਰੁਪਏ ਦਾ ਹੋਊਗਾ ਕਿਲੋ, ਪਰ ਇਹ ਮਹਿੰਗੇ ਆ ਇੱਥੇ।
ਕਿਲੋ ਪਾਣੀ ਕਿਲੋ 160 ਰੁਪਏ ਆ।
ਅੱਛਾ, ਕਿਲੋ ਸਸਤੇ ਆ?
ਕਿਲੋ 60 ਦੇ ਆ।
ਤੇ ਅੱਧਾ ਕਿਲੋ ਦੇ ਦਿੰਦਾ।
ਅੱਧਾ ਕਿਲੋ ਸਹੀ ਰੇਟ ਲੱਗ ਜਾਣਾ ਹੀ ਆ। ਲੋ ਵੀ ਬਾਬੇ, ਕੁੱਜੀਆਂ ਲੈ ਲਈਆਂ ਛੋਟੀਆਂ ਛੋਟੀਆਂ ਕੱਲੇ ਕੱਲੇ ਕਬੂਤਰ ਨੂੰ ਪਾਉਣ ਨੂੰ, ਤੇ ਇਦਾਂ ਹੀ ਪਿਲਾਵਾਂਗੇ ਕਿਉਂਕਿ ਨਾਲੇ ਇਹ ਚ ਨਹਾਊਗਾ ਨਹੀਂ ਹਨਾ ਸ਼ੀਲੇ ਆ, ਵਧੀਆ ਨਹੀਂ ਓਨਾ ਕੁ ਪਾਣੀ ਪਾਵੇ ਨਾਲੇ ਡੁੱਲੇ ਨਾ, ਸਹੀ ਹੈ ਨਾ? ਨਵਾਂ ਸਟਾਕ।
ਆਹ ਨਵਾਂ ਸਟਾਕ ਲਗਾਓ ਸਾਰੀਆਂ। ਨਵਾਂ ਸਟਾਕ ਲੈ ਦੇਖਿਆ।
ਆ ਕੱਢ ਦੇ ਪੁਰਾਣੀਆਂ।
ਹਨਾ, ਨਵਾਂ ਸਟਾਕ ਲਈਏ।
ਨਵਾਂ ਲੈ ਲਾ।
ਇਹ ਨਾ
ਉਹ ਵੱਡੀਆਂ ਥੋੜ੍ਹੀਆਂ।
ਆਹੋ, ਰਹਿਣ ਦੇ ਜਿਹੜੀਆਂ ਪਈਆਂ ਹੁਣ।
ਕਿੰਨੀਆਂ ਹੋਈਆਂ?
ਮੈਨੂੰ ਨਹੀਂ ਪਤਾ, ਤੂੰ ਹੀ ਗਿਣੀਆਂ ਆ। ਆਹ ਛੋਟੀ ਜਿਹੀ ਕੜੀ ਆ ਨਾ, ਵੱਡੀ ਵੱਡੀ ਕੱਢਦਾ।
ਆ ਛੋਟੀਆਂ ਆ?
ਆਹ ਤਾਂ ਬੂਥੇ ਜਿਹੇ ਹੀ ਆ ਤਾਂ ਨੂੰ।
ਤੇ ਹੋਰ ਕਿਹੜੇ ਚੌੜੀ ਕਿੱਥੋਂ ਲੈ ਲਈ ਹੁਣ ਇਹਨੂੰ?
ਚੱਲ ਲੈ ਲਾ ਜਿੱਦਾਂ ਦੀਆਂ ਲੈਣੀਆਂ।
ਕਿੰਨੀਆਂ ਹੋ ਗਈਆਂ ਗਿਣ ਤਾਂ ਸਹੀ ਬੱਬਾ।
ਪਾ ਲਾ ਜਿੰਨੀਆਂ ਹੁੰਦੀਆਂ, ਕੋਈ ਨਹੀਂ ਕਰ ਲਾਂਗੇ, ਪਰ ਇਹ ਵੀ ਦੇਖ ਲਈ ਆਪਾਂ ਨੂੰ ਇੰਨੀਆਂ ਚਾਹੀਦੀਆਂ ਵੀ ਆ।
4, 5, 5, 10, 12, 14, 16।
ਇਹ ਗਿਣਤੀ ਦੇਖਣੀ ਆ ਬਾਅਦ ਚੋਂ।
16, 16, 16।
ਆਹ ਛੋਟੀ ਜਿਹੀ ਚੱਕੀ ਜਾਂਦਾ ਤੂੰ।
16, 16, 16, 16।
ਇਹਨਾਂ ਤਾਂ ਮਾੜਾ ਜਿਹੜਾ ਪੁਰਾਣਾ ਸਟੋਕ ਹੀ ਚੱਕ ਲੈਂਦਾ ਸੀ।
ਹਾਂਜੀ।
ਸਹੀ ਹੈ, ਸਹੀ ਹੈ।
17।
ਪਾ ਦੇ 18, ਇੱਕ ਉਹ ਚੱਕ ਲਾ ਸਿਰੇ ਵਾਲੀ।
18, 19।
19।
ਲੀਕ, ਲੀਕ, 19।
ਸੱਟ, ਸੱਟ ਨੂੰ।
19।
20।
19, 20।
20। ਉਹ ਸਾਲੇ ਫੇਰ ਉਹੀ ਚੱਕ ਲਈ ਜਿਹੜੀ ਲੀਕ ਕਿੰਨਾ ਸੀ।
ਉਹਦਾ ਆ ਆ।
ਅੱਛਾ। ਆਹ ਉਹਦੇ ਤਾਂ ਮੈਂ ਉਹ ਮੋਰੀ ਦੇਖ ਕੇ ਗਿਆ ਤੈਨੂੰ।
ਮੋਰੀ ਨਹੀਂ ਹੈਗੀ, ਮੋਰੀ ਸਹੀ ਆ।
ਆ ਲਾਲ ਇਹ ਚ ਵੀ ਹੈਗੀ ਆ।
ਆਹ ਹੀ ਠੀਕ ਸੀ ਯਾਰ, ਆਹ ਠੀਕ ਸੀ, ਚਲੋ ਓਕੇ। ਤਾਂ ਦੇ 200 ਰੁਪਈਆ ਨੂੰ।
ਆਹ ਵਧੀਆ ਹੁੰਦਾ ਸਾਰਿਆਂ ਨੂੰ।
ਇਹ ਲੈ ਲਾ।
ਡਿੱਗੀ ਭਰ ਲਈ ਕੁੱਜਿਆਂ ਆਈਆਂ ਦੀ ਨਿੱਕਿਆ ਦੀ, ਪਤਾ ਨਹੀਂ ਇਹ ਕੰਮ ਹੋਣੇ ਕਿ ਨਹੀਂ, ਸਾਲਾ ਦੀਵੇ ਜੇ ਲੈ ਲਏ।
ਆਹ ਦੇਖੋ, ਆਉਂਦੇ ਕਬੂਤਰ ਨੂੰ ਪਾਵਾਂਗੇ ਇਹ ਚ, ਕੁੱਜੇ ਚ ਵੱਡੇ ਚ। ਹਾਂ। ਪਾਣੀ ਪੂਣੀ ਪਾਵਾਂਗੇ।
ਕੁੱਜੇ, ਕੁੱਜੀਆਂ ਦੇ ਢੱਕਣ, ਕਈ ਕੁਛ ਹੀ ਲੈ ਲਿਆ। ਕਿਉਂਕਿ ਇਹ ਛੋਟੀਆਂ ਤਾਂ ਲਈਆਂ, ਪਾਣੀ ਵੇਸਟ ਨਹੀਂ ਹੁੰਦਾ। ਜੇ ਆਪਾਂ ਗਲੂਕੋਸ਼ ਵੀ ਪਾਉਣਾ, ਓਨਾ ਕੁ ਪਿਆ ਕਰੂਗਾ ਤੇ ਓਨਾ ਕੁ ਖਤਮ ਹੋ ਜਾਇਆ ਕਰੂਗਾ। ਇਹ ਕੱਲੇ ਕੱਲੇ ਕਬੂਤਰ ਰੱਖਣੇ ਨਾ ਹੁਣ ਆਪਾਂ, ਸਾਰੇ ਇਕੱਠੇ ਨਹੀਂ ਰੱਖਣੇ। ਕਿ ਨਹੀਂ ਸ਼ੀਲਿਆ?
ਸਹੀ ਗੱਲ ਆ, ਓਕੇ।
ਸ਼ੁਰੂ ਤੋਂ ਕਰ।
ਬਾਏ ਬਾਏ, ਅਗਲੀ ਵੀਡੀਓ 'ਚ ਅਸੀਂ ਮਿਲਦੇ ਆਂ।
ਜੇ ਵੀਡੀਓ ਵਧੀਆ ਲੱਗੀ ਤੇ like, share, comment
ਲੱਗੀ ਤਾਂ like, share, comment ਕਰ ਦਿਓ।
ਕਰ ਦਿਓ। ਬਾਏ ਬਾਏ। ਪਾਰੀ ਕਰ ਦੇ ਨਾ, ਪਾਰੀ ਕਰ ਦੇ।